ਮੈਂ ਆ ਸੂਰਜ। ਮੈਨੂੰ ਅੰਗਰੇਜ਼ੀ ਵਿੱਚ ਸੰਨ ਵੀ ਕਹਿੰਦੇ ਨੇ। ਮੈਂ ਅੱਗ ਨਾਲ ਤਪਦਾ ਹੋਇਆ ਇੱਕ ਗੋਲਾ ਹਾਂ, ਗੋਲਾ। ਮੇਰੇ ਸੂਰਜੀ ਪਰਿਵਾਰ ਵਿੱਚ ਅੱਠ ਗ੍ਰਹਿ ਨੇ। ਪਹਿਲਾ ਦੂਜਾ ਤੀਜਾ ਚੌਥਾ ਪੰਜਵਾਂ ਛੇਵਾਂ ਸੱਤਵਾਂ ਅੱਠਵਾਂ ਤੇ ਮੇਰੇ ਵਿੱਚ ਅਠਾਨਵੇਂ ਪਰਸੈਂਟ ਹਾਈਡਰੋਜਨ ਅਤੇ ਅੱਠ ਪਰਸੈਂਟ ਹੀਲੀਅਮ ਗੈਸਾਂ ਨੇ, ਗੈਸਾਂ।
ਬੁੱਧ, ਸ਼ੁੱਕਰ, ਪ੍ਰਿਥਵੀ, ਮੰਗਲ, ਬ੍ਰਹਿਸਪਤੀ, ਸ਼ਨੀ, ਅਰੁਣ, ਵਰੁਣ।
ਮੈਂ ਸਾਰਿਆਂ ਨੂੰ ਵਿਟਾਮਿਨ ਡੀ ਦਿੰਦਾ ਹਾਂ, ਵਿਟਾਮਿਨ ਡੀ। Thank you.
ਮੈਂ ਹਾਂ ਬੁੱਧ ਗ੍ਰਹਿ। ਮੈਂ ਸਭ ਤੋਂ ਛੋਟਾ ਅਤੇ ਸੂਰਜ ਦੇ ਨਜ਼ਦੀਕ ਵਾਲਾ ਗ੍ਰਹਿ ਹਾਂ। ਮੈਂ ਸੂਰਜ ਦਾ ਚੱਕਰ ਅਠਾਸੀ ਅਠਾਸੀ ਦਿਨਾਂ ਵਿੱਚ ਪੂਰਾ ਕਰਦਾ ਹਾਂ। ਮੇਰਾ ਕੋਈ ਉਪਗ੍ਰਹਿ ਨਹੀਂ ਹੈ। Thank you.
ਦੋਸਤੋ, ਊਂ ਤਾਂ ਤੁਸੀਂ ਮੈਨੂੰ ਜਾਣਦੇ ਹੀ ਹੋਵੋਗੇ, ਮੈਂ ਹਾਂ ਸ਼ੁੱਕਰ ਗ੍ਰਹਿ। ਮੈਂ ਗ੍ਰਹਿਾਂ ਵਿੱਚੋਂ ਧਰਤੀ ਦਾ ਸਭ ਤੋਂ ਨੇੜਲਾ ਗੁਆਂਢੀ ਗ੍ਰਹਿ ਹਾਂ, ਗੁਆਂਢੀ। ਮੈਂ ਰਾਤ ਦੇ ਆਕਾਸ਼ ਵਿੱਚ ਸਭ ਤੋਂ ਵੱਧ ਚਮਕੀਲਾ ਗ੍ਰਹਿ ਹਾਂ। ਮੈਨੂੰ ਅਕਸਰ ਪ੍ਰਭਾਤ ਤਾਰਾ ਜਾਂ ਸੰਗਿਆ ਗ੍ਰਹਿ ਵੀ ਆਖਦੇ ਨੇ। ਮੇਰਾ ਆਪਣਾ ਕੋਈ ਉਪਗ੍ਰਹਿ ਨਹੀਂ ਹੈ। ਮੈਂ ਸੂਰਜ ਦੇ ਨੇੜੇ ਹੋਣ ਕਾਰਨ ਕਾਫੀ ਜ਼ਿਆਦਾ ਗਰਮ ਹਾਂ। Thank you.
ਮੈਂ ਹਾਂ ਪ੍ਰਿਥਵੀ। ਮੇਰੇ ਉੱਤੇ ਬਹੁਤ ਜੀਵ ਜੰਤੂ ਅਤੇ ਪੇੜ ਪੌਦੇ ਰਹਿੰਦੇ ਹਨ ਅਤੇ ਮੇਰੇ ਵਿੱਚ ਇਕਹੱਤਰ ਪਰਸੈਂਟ ਪਾਣੀ ਵੀ ਹੈ ਅਤੇ ਉਨੱਤੀ ਪਰਸੈਂਟ ਧਰਤੀ।
ਮੈਂ ਹਾਂ ਮੰਗਲ ਗ੍ਰਹਿ। ਮੈਨੂੰ ਅੰਗਰੇਜ਼ੀ ਵਿੱਚ ਮਾਰਸ ਵੀ ਕਹਿੰਦੇ ਹਨ। ਮੈਨੂੰ ਲਾਲ ਕਲਰ ਦੇ ਲਾਲ ਰੰਗ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਮੇਰਾ ਆਕਾਰ ਮੇਰਾ ਆਕਾਰ ਛੇ ਲੱਖ ਸੱਤ ਸੌ ਛਿਆਸੀ ਕਿਲੋਮੀਟਰ ਹੈ। ਮੈਂ ਸੂਰਜ ਤੋਂ ਦੋ ਸੌ ਸਤਾਈ ਕਿਲੋਮੀਟਰ ਦੂਰ ਹਾਂ। ਮੇਰੇ ਉਪਗ੍ਰਹਿਾਂ ਦੀ ਗਿਣਤੀ ਦੋ ਹੈ, ਫੋਬੋਸ ਅਤੇ ਡੀਮੋਸ। Thank you.
ਮੈਂ ਹਾਂ ਬ੍ਰਹਿਸਪਤੀ ਗ੍ਰਹਿ। ਮੈਂ ਸੂਰਜੀ ਪਰਿਵਾਰ ਦਾ ਸਭ ਤੋਂ ਵੱਡਾ ਅਤੇ ਸਭ ਤੋਂ ਭਾਰੀ ਗ੍ਰਹਿ ਹਾਂ। ਮੈਂ ਸੂਰਜ ਦੇ ਦੁਆਲੇ ਇੱਕ ਚੱਕਰ ਬਾਰਾਂ ਸਾਲ ਵਿੱਚ ਪੂਰਾ ਕਰਦਾ ਹਾਂ। ਧੰਨਵਾਦ।
ਮੈਂ ਹਾਂ ਸ਼ਨੀ ਗ੍ਰਹਿ। ਮੇਰੇ ਬਿਆਸੀ ਉਪਗ੍ਰਹਿ ਨੇ। ਮੇਰਾ ਸਭ ਤੋਂ ਵੱਡਾ ਉਪਗ੍ਰਹਿ ਟਾਈਟਨ ਹੈ। ਮੇਰੇ ਵਿੱਚ ਹਾਈਡਰੋਜਨ, ਹੀਲੀਅਮ ਅਤੇ ਈਥੇਨ ਆਦਿ ਗੈਸਾਂ ਪਾਈਆਂ ਜਾਂਦੀਆਂ ਨੇ। Thank you.
ਮੈਂ ਹਾਂ ਵਰੁਣ ਅਰੁਣ ਗ੍ਰਹਿਣ ਗ੍ਰਹਿ। ਮੇਰਾ ਅੱਧਾ ਹਿੱਸੇ ਮੇਰੇ ਅੱਧੇ ਹਿੱਸੇ ਵਿੱਚ ਬਿਆਲੀ ਬਿਆਲੀ ਸਾਲ ਤੱਕ ਰਾਤ ਵਿੱਚ ਰਹਿੰਦਾ ਹੈ ਅਤੇ ਦਿਨ ਵਿੱਚ ਰਹਿੰਦਾ ਹੈ। ਮੇ ਮੇਰੇ ਵਿੱਚ ਹਾਈਡਰੋਜਨ, ਹੀਲੀਅਮ ਅਤੇ ਆਦਿ ਗੈਸਾਂ ਪਾਈਆਂ ਜਾਂਦੀਆਂ ਨੇ। ਮੇ ਮੇਰਾ ਕੋਈ ਉਪਗ੍ਰਹਿ ਨਹੀਂ ਹੈ। Thank you.
ਮੇਰਾ ਨਾਂ ਹੈ ਵਰੁਣ, ਮੈਂ ਲਾਸਟਲਾ ਗ੍ਰਹਿ ਹਾਂ। Thank you.
Clapping.